ਦੋਸਤੋ, ਇਹ ਸਾਡੀ ਜੂਲੀ, ਨਾਂ ਇਹਦਾ ਰੱਖਿਆ ਜੂਲੀ ਅਸੀਂ, ਨਿੱਕੀ ਜਿਹੀ ਆ, 1.5 ਕੁ ਮਹੀਨੇ ਦੀ। ਇਹ ਅਸੀਂ ਨਵੀਂ ਲੈ ਕੇ ਆਂਦੀ ਆ ਤੇ ਇਹ ਏਕਮ ਬਰਾੜ ਚੱਕ ਕੇ ਲਿਆਇਆ ਸੀਗਾ। ਅਸੀਂ ਮੋਟਰਸਾਈਕਲ ਤੇ ਬਹਿ ਲੈ ਕੇ ਆਏ ਆ ਤੇ ਮਗਰ ਬੈਠਾ, ਇਹਨੇ ਐਂ ਬੁੱਕਲ 'ਚ ਬਹਾ ਲਈ ਇਹ। ਹਨਾ ਏਕਮ?
ਹਾਂਜੀ।
ਤੈਨੂੰ ਖਰਾਬ ਤਾਂ ਨਹੀਂ ਕਰਿਆ ਜਮਾਂ ਹੀ ਇਹਨੇ, ਹਨਾ?
ਜਮਾਂ ਨਹੀਂ।
ਕੁਸਕੀ ਨਹੀਂ ਹਨਾ, ਜਿਵੇਂ ਜਵਾਕ ਬਹਿ ਜਾਂਦਾ ਉਹ ਗੋਦੀ 'ਚ ਐਂ ਬਹਿ ਗਈ ਹਨਾ?
ਹਾਂਜੀ।
ਮੌਜ ਨਾਲ ਆ ਗਈ, ਨਾ ਇਹਨੇ ਘਰੇ ਆ ਕੇ ਰੌਲਾ ਪਾਇਆ, ਨਾ ਸ਼ੋਰ ਸ਼ਰਾਬਾ। ਬੀਟਲ ਬੱਕਰੀ ਦਾ ਦੁੱਧ ਪਿਆ ਦਿੰਨੇ ਆ ਤੇ ਮੌਜ ਨਾਲ, ਨਾਲੇ ਦਾਣਾ ਵੀ ਹੁਣ ਤਾਂ ਖਾਂਦੀ ਆ ਥੋੜ੍ਹਾ ਥੋੜ੍ਹਾ, ਤੇ ਹਰੇ ਪੱਤੇ ਵੀ ਖਾ ਲੈਂਦੀ ਆ ਜਵਾਰ ਦੇ, ਮੱਕ ਦੇ। ਵਧੀਆ ਲਿਆ ਕੇ ਅਸੀਂ ਇਹਨੂੰ ਬੁਖਾਰ ਵਾਲੀ ਦਵਾਈ ਵੀ ਦੇਤੀ ਸੀ, ਨਾਲ ਇਹਨੂੰ ਤਾਕਤ ਵਾਲੀ ਦਵਾਈ ਵੀ ਦਿੰਨੇ ਆ, ਤੇ ਛੇਤੀ ਬਹਾਲ ਹੋ ਜੂਗੀ। ਠੀਕ ਆ ਵੀ ਏਕਮ, ਛੱਡ ਦੇ। ਆਹ ਵੇਖੋ, ਨਿੱਕੀ ਜਿਹੀ ਹੈ ਇਹ, ਚਿੱਟੀ ਅੱਖ ਦੇ ਵਿੱਚ।